ਪਰ ਜਿਹੜਾ ਵੀ ਆਇਆ ਬਾਅਦ ਚ ਇੰਨਾ ਹੁਣ ਸੇਵਾ ਕੀਤੀ ਹੈ ਨਾ, ਕੋਈ ਵਿੱਚੋਂ ਕਹਿਣ ਡਿਆ ਥਾਣੇਦਾਰ ਅੰਕਲ ਵੀ ਟਰੈਕਟਰ ਨਹੀਂ ਪਹੁੰਚੇ, ਠੀਕ ਆ। ਥਾਣੇਦਾਰ ਅੰਕਲ, ਹੁਣ ਤੁਹਾਨੂੰ ਮੈਂ ਗੱਲ ਦੱਸਾਂ, ਜਿੱਥੋਂ ਤੱਕ ਵੀ ਅਸੀਂ ਜਿੰਨੇ ਸਾਰੇ ਔਨ ਰਿਕਾਰਡ ਆ ਸਾਰੇ, ਅਸੀਂ ਸਾਡੇ ਹੁਣ ਤੱਕ ਦੇ ਇਕਵੰਜਾ ਟਰੈਕਟਰ ਹੋ ਗਏ ਆ, ਠੀਕ ਆ। ਤੇ ਸਾਰੇ ਟਰੈਕਟਰ ਹੁਣ ਬਾਕੀ ਵਾਹਿਗੁਰੂ ਕਰੂਗਾ ਇੰਨੇ ਜੋਗੇ ਵੀ ਹੋਵਾਂਗੇ ਵੀ ਘਰ ਘਰ ਦਈਏ ਹੈ। ਉਹਦੇ ਲਈ ਮੈਨੂੰ ਪ੍ਰਧਾਨ ਮੰਤਰੀ ਬਣਨਾ ਪੈਣਾ ਤੇ ਤੁਸੀਂ ਆਖਿਆ ਬਣਾਉਣਾ ਨਹੀਂ, ਠੀਕ ਆ। ਮੈਂ ਹੱਸਦਾ, ਜਸਟ ਕਿਡਿੰਗ। ਤੇ ਸੋ ਜਿੰਨੀ ਕੋਈ ਸੇਵਾ ਕਰਦਾ ਉਹਨੂੰ ਪ੍ਰਵਾਨ ਕਰੀਦੀ ਆ, ਠੀਕ ਆ। ਹਰ ਬੰਦਾ ਆਪਦੇ ਘਰੋਂ ਕਰਦਾ, ਆਪਦੀ ਮਿਹਨਤ ਚੋਂ ਕਰਦਾ, ਸੋ ਉਹਨੂੰ ਪ੍ਰਵਾਨ ਕਰੀਦਾ। ਜਿਹੜੇ ਕਈ ਨਿਊਜ਼ ਚੈਨਲ ਵਾਲੇ ਚੱਕ ਕੇ ਕੈਮਰਾ ਉਹੀ ਤੁਹਾਡੇ ਤੱਕ, ਕਿਉਂਕਿ ਆਪਾਂ ਤਾਂ ਦੇਖੋ ਜੀ ਦਿਲੋਂ ਚੱਲੇ ਆ, ਠੀਕ ਆ, ਤਿੰਨੇ ਭਰਾ, ਠੀਕ ਆ, ਉਹ ਵਾਹਿਗੁਰੂ ਜਾਣਦਾ ਇੰਨੀ ਸੇਵਾ। ਅਸੀਂ ਤਾਂ ਐਸ ਆਹ ਸਟਾਈਲ ਚੱਲਿਆ ਵੀ ਮਾਤਾ ਮੱਝ ਇੱਕ ਦੋ ਸਾਂਭ ਲੇਗੀ, ਠੀਕ ਆ, ਕਿਰਾਇਆ ਹੈਗਾ ਨਹੀਂ ਕਿਰਾਇਆ ਵੀ ਦੋ, ਠੀਕ ਆ। ਜੋ ਸਾਡੇ ਵੀ ਜੋ ਵਾਹਿਗੁਰੂ ਨੇ ਜੋ ਜਿੰਨੇ ਅਸੀਂ ਜੋਗੇ ਹੈਗੇ ਆ, ਠੀਕ ਆ। ਤੇ ਘਰ ਘਰ ਟਰੈਕਟਰ ਪਹੁੰਚਾਉਣਾ ਉਹ ਵੀ ਕੋਈ ਨਹੀਂ, ਬਾਬਾ ਮਿਹਰ ਕਰੂਗਾ। ਸੋ ਮੈਂ ਆਪਣੇ ਪੱਤਰਕਾਰਾਂ ਨੂੰ ਕਹਿਣਾ ਚਾਹੁੰਦਾ ਯਾਰ ਤੁਸੀਂ ਪਲੀਜ਼, ਠੀਕ ਆ, ਇੱਕ ਆਪਾਂ ਕਿਸੇ ਦਾ ਨਾ ਅਹ, ਮੈਨੂੰ ਮੇਰੀਆਂ ਗੱਲਾਂ ਫਿਰ ਉਹ ਦੂਜੇ ਲੋਟ ਚੱਲ ਪੈਂਦੀਆਂ, ਠੀਕ ਆ। ਇੱਕ ਅਸੀਂ ਸੇ- ਆਪਾਂ ਇੱਕ ਕਿਸੇ ਦਾ ਨਾ ਆਪਣੇ ਅਹ, ਦੋਵੇਂ ਭੈਣ ਭਰਾ ਸੀ, ਬੋਲ ਨਹੀਂ ਸਕਦੇ ਸੀ, ਅਸੀਂ ਉਹਨਾਂ ਦੇ ਸੇਵਾ ਕਰਕੇ ਆਏ। ਉਹਨਾਂ ਦੇ ਕਿਸੇ ਦੇ ਆਪਾਂ ਆਪਾਂ ਹੁਣ ਜਿੰਨੇ ਆਪਣੇ ਹੱਥ 'ਚ ਪੈਸੇ ਆਪਾਂ ਫੜਾਏ, ਠੀਕ ਆ, ਵੀ ਘਰ ਸਟਾਰਟ ਕੀਤਾ, ਹੁਣ ਉਹਦੇ ਵਿੱਚ ਵੀ ਆਲੋਚਨਾ ਆ ਗਈ ਇੱਕ ਬੰਦੇ ਨੇ ਜੀ, ਇਹ ਜਿਹੜੇ ਮਨਕੀਰਤ ਔਲਖ ਪੈਸੇ ਦੇ ਕੇ ਗਿਆ, ਇਹ ਪਿੰਡ ਦੇ ਬੰਦੇ ਖਾ ਗਏ, ਇਹ ਐ ਖਾ ਗਏ। ਉਹ ਵਿਚਾਰੇ ਨੂੰ ਅਸੀਂ ਫੋਨ ਲਾ ਲਿਆ ਵੀ ਯਾਰ ਵੀ ਇਹ ਪੈਸਾ ਹਰਾਮ ਦਾ ਹੁੰਦਾ ਫਿਰ ਵੀ ਜਦੋਂ ਆਪਾਂ ਕਿਸੇ ਨੂੰ ਦਿੱਤਾ ਪੈਸਾ ਖਰਚਦੇ ਆ, ਆਹ ਕੰਮ ਕਰਦੇ। ਉਹ ਕਹਿੰਦਾ ਬਾਈ ਜੀ ਵਾਹਿਗੁਰੂ ਨੂੰ ਜਾਨ ਦੇਣੀ ਆ, ਇੱਕ ਰੁਪਿਆ ਵੀ ਕਹਿੰਦਾ ਮੇਰੇ ਪੈਸੇ ਮੈਂ ਕੋਲੋਂ ਲਾਏ ਹੋਣਗੇ, ਜਿੰਨੇ ਪੈਸੇ ਤੁਸੀਂ ਗਏ ਕਿੰਨੇ ਪੰਜ ਸੱਤ ਲੱਖ ਦੇ ਕੇ ਗਏ ਹੋਣਗੇ ਆਪਾਂ ਜਿੰਨਾ ਵੀ ਦਿੱਤਾ। ਉਹ ਕਹਿੰਦਾ ਮੈਂ ਆਪਦੇ ਹੋਰ ਪੱਲਿਓਂ ਲਾਏ ਹੋਣਗੇ। ਕਹਿੰਦਾ ਮੈਂ ਫਿਰ ਇਹ ਨਿਊਜ਼ ਹੀ ਚੱਲੀ ਜਾਂਦੀ ਆ। ਕਹਿੰਦਾ ਬਾਈ ਜੀ ਜਿਨ੍ਹਾਂ ਨਾਲ ਸਾਡੀ ਨਹੀਂ ਬਣਦੀ ਉਹ ਐਂਟੀ ਆ ਨਿਊਜ਼ ਚਲਾਈ ਜਾਂਦੇ ਆ। ਸੋ ਹੱਥ ਬੰਨ੍ਹਦੇ ਆ, ਕੰਮ ਨਾ ਕਰੋ। ਜਿਹੜਾ ਹੁਣ ਭਲਵਾਨ ਜੀ ਤੇਰੇ ਜੁੰਮੇ ਹੁਣ ਤੇਰੇ ਪਿੰਡ ਮੈਂ ਆ ਗਿਆ, ਮੈਂ ਤੈਨੂੰ ਜਾਣਦਾ ਨਾ, ਹਾਂ ਠੀਕ ਹੈ, ਤੂੰ ਮੈਨੂੰ ਰਾਹ 'ਚ ਮਿਲ ਗਿਆ, ਤੈਨੂੰ ਮੈਨੂੰ ਤੂੰ ਵਧੀਆ ਲੱਗਾ, ਮੈਂ ਤੈਨੂੰ ਪੈਸੇ ਦੇਤੇ। ਹੁਣ ਜਿਹਨਾਂ ਤੇਰੀ ਨਹੀਂ ਬਣਦੀ ਉਹ ਕਹੇ ਵੀ ਇਹ ਪੈਸੇ ਖਾ ਗਿਆ ਐ ਖਾ। ਹੁਣ ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਸੋ ਹੱਥ ਬੰਨ੍ਹਦੇ ਆ ਉਹ ਬੰਦਿਆਂ ਨੂੰ, ਪਾਰਟੀਆਂ ਬਾਜ਼ੀਆਂ ਸਾਰੇ ਪਿੰਡਾਂ 'ਚ ਆ, ਪਰ ਆਹ ਕੰਮ ਨਾ ਕਰੋ। ਉਹ ਹੜ੍ਹਾਂ ਦਾ ਟਾਈਮ ਸੀ, ਠੀਕ ਆ, ਆਪਾਂ ਨੂੰ ਪੰਜ- ਆਪਾਂ ਨੂੰ ਪੰਜਾਬ ਦੇ ਨਾਲ ਖੜਨਾ ਸਾਡਾ ਫਰਜ਼ ਸੀ, ਠੀਕ ਆ। ਆਪਾਂ ਜੋ ਆਪਾਂ ਕ- ਹਨਾ ਹੁਣ ਉਹ ਹੁਣ ਉਹ ਚੀਜ਼ਾਂ ਵੀ ਹੁਣ ਗੱਲਾਂ ਹੀ ਹੋਰ ਬਣਾਈ ਜਾਂਦੇ। ਪਲੀਜ਼ ਆਹ ਚੀਜ਼ਾਂ ਪੱਤਰਕਾਰ ਵੀ ਨਾ ਕਰਨ ਤੇ ਸਿਆਣੇ ਬਣੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।